ਦਾਰ ਪਹੇਲੀ, ਉਹ ਕੌਣ ਹੈ ਜੋ ਹਮੇਸ਼ਾ ਦੂਜਿਆਂ ਲਈ ਗਵਾਹੀ ਦਿੰਦਾ ਹੈ? ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਇਤਿਹਾਸ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਮੁੰਡਿਆਂ ਵਿੱਚ ਲੰਬੀ ਅਤੇ ਕੁੜੀਆਂ ਵਿੱਚ ਗੋਲ ਹੁੰਦੀ ਹੈ? ਇਸ ਦਾ ਸਹੀ ਜਵਾਬ ਹੈ ਤਿਲਕ। ਤੀਸਰੀ ਪਹੇਲੀ, ਮੈਨੂੰ ਦੱਸੋ ਕਿਹੜੀ ਚੀਜ਼ ਹੈ ਜਿਸ ਨੂੰ ਜਿੰਨਾ ਵੀ ਮਰਜ਼ੀ ਉਸ ਨੂੰ ਫਰਿੱਜ ਵਿੱਚ ਰੱਖੋ, ਫਿਰ ਵੀ ਲੋਕ ਉਸ ਨੂੰ ਗਰਮ ਕਹਿੰਦੇ ਹਨ? ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਗਰਮ ਮਸਾਲਾ। ਚੌਥੀ ਪਹੇਲੀ, ਨਹਾਉਣ ਅਤੇ ਸਰੀਰ ਪੂੰਝਣ ਤੋਂ ਬਾਅਦ ਵੀ ਉਹ ਕਿਹੜੀ ਚੀਜ਼ ਹੈ ਜੋ ਗਿੱਲੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਤੌਲੀਆ। ਪੰਜਵੀਂ ਪਹੇਲੀ, ਉਹ ਕਿਹੜਾ ਕੰਮ ਹੈ ਜੋ ਧੀ ਦੁਆਰਾ ਕੀਤਾ ਜਾਵੇ ਤਾਂ ਚੰਗਾ ਹੈ, ਪਰ ਨੂੰਹ ਦੁਆਰਾ ਕੀਤਾ ਜਾਵੇ ਤਾਂ ਬੁਰਾ ਹੈ? ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਆਰਾਮ। ਛੇਵੀਂ ਪਹੇਲੀ, ਜੇਕਰ ਤੁਸੀਂ ਹਨੇਰੇ ਕਮਰੇ ਵਿੱਚ ਦੀਵੇ ਅਤੇ ਲਾਲਟੇਨ ਅਤੇ ਮੋਮਬੱਤੀ ਲੈ ਕੇ ਜਾਂਦੇ ਹੋ ਤਾਂ ਰੌਸ਼ਨੀ ਵਾਸਤੇ ਸਭ ਤੋਂ ਪਹਿਲਾਂ ਕੀ ਜਗਾਓਗੇ? ਇਸ ਦਾ ਸਹੀ ਜਵਾਬ ਹੈ ਮਾਚਿਸ। ਸੱਤਵੀਂ ਪਹੇਲੀ, ਮੈਨੂੰ ਦੱਸੋ ਕਿ ਸਭ ਤੋਂ ਗੋਰੀ ਕੁੜੀ ਵਿੱਚ ਵੀ ਇੱਕ ਗੱਲ ਕਾਲੀ ਹੁੰਦੀ ਹੈ, ਉਹ ਕੀ ਹੈ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਅੱਠਵੀਂ ਪਹੇਲੀ, ਮਿਰਚ ਮੂੰਹ ਨਾਲੋਂ ਜ਼ਿਆਦਾ ਕਿੱਥੇ ਲੱਗਦੀ ਹੈ?
ਇਸ ਦਾ ਸਹੀ ਜਵਾਬ ਹੈ ਖੇਤਾਂ ਵਿੱਚ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਆਪਣੀ ਹੋਣ ਦੇ ਬਾਵਜੂਦ ਆਪਣੀ ਨਹੀਂ ਮੰਨਦੇ? ਇਸ ਦਾ ਸਹੀ ਜਵਾਬ ਹੈ ਗਲਤੀ। ਦਸਵੀਂ ਪਹੇਲੀ, ਤੁਹਾਡੇ ਘਰ ਦੀ ਰਾਣੀ ਕੌਣ ਹੈ ਪਰ ਘਰ ਉਸ ਦਾ ਨਹੀਂ ਹੈ? ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਨੌਕਰਾਣੀ।